ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਲਗਾਤਾਰ ਪੰਜਾਬ ਦੀ ਸਖਤੀ ਦੇ ਵਿੱਚ ਹੈ। ਦੱਸ ਦਿੰਦੇ ਹਾਂ ਕਿ ਇੱਕ ਪਾਸੇ ਜਿੱਥੇ ਚੋਣਾਂ ਨੂੰ ਲੈ ਕੇ ਸਖਤੀ ਹੈ ਤੇ ਦੂਜੇ ਪਾਸੇ ਵੋਟਰਾਂ ਤੇ ਆਮ ਜਨਤਾ ਦੀ ਸੁਰੱਖਿਆ ਨੂੰ ਲੈ ਕੇ ਅੱਜ ਪੰਜਾਬ ਦੇ ਅਲੱਗ-ਅਲੱਗ ਕਸਬਿਆਂ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਗਏ ਨੇ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਕਿਸੇ ਵੀ ਇਨਸਾਨ ਨੂੰ ਡਰਨ ਦੀ ਲੋੜ ਨਹੀਂ, ਅਸੀਂ ਮਾੜੇ ਅਨਸਰ ਤੇ ਸ਼ਰਾਰਤੀ ਅਨਸਰਾਂ ਦੇ ਉੱਤੇ ਸਖਤ ਨਜ਼ਰ ਰੱਖੀ ਹੋਈ ਹੈ, ਜਿਸ ਤੋਂ ਬਾਅਦ ਵੱਡੀਆਂ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਨੇ ਤੇ ਪੁਲਿਸ ਦੇ ਨਾਲ ਨਾਲ ਐਕਸਾਈਜ਼ ਦੀਆਂ ਟੀਮਾਂ ਦੇ ਅਫਸਰ ਵੀ ਇਸ ਫਲੈਗ ਮਾਰਚ ਦੇ ਵਿੱਚ ਸ਼ਾਮਲ ਸੀ। ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਲੋਕ ਨਜਾਇਜ਼ ਤੌਰ ਤੇ ਇਹਨਾਂ ਚੋਣਾਂ ਵਿੱਚ ਸ਼ਰਾਬ ਵੇਚਣਗੇ, ਉਹਨਾਂ ਦੇ ਉੱਤੇ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਫਲੈਗ ਮਾਰਚ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਥਾਣੇ ਤੋਂ ਲੈ ਕੇ ਭਰੇ ਬਾਜ਼ਾਰ ਦੇ ਵਿੱਚ ਕੱਢਿਆ ਗਿਆ, ਜਿੱਥੇ ਕਿ ਆਮ ਜਨਤਾ ਤੇ ਨਾਲ ਵੋਟਰਾਂ ਨੂੰ ਭਰੋਸਾ ਹੋਇਆ ਕਿ ਪੁਲਿਸ ਉਹਨਾਂ ਦੀ ਸੇਵਾ ਦੇ ਵਿੱਚ ਹਰ ਸਮੇਂ ਹਾਜ਼ਰ ਹੋਵੇਗੀ। ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਥਾਣਾ ਮੁੱਲਾਂਪੁਰ ਦੀ ਪੁਲਿਸ ਵੱਲੋਂ ਮਾਰਕੀਟ ਏਰੀਆ ਦੇ ਵਿੱਚ, ਸਾਡੇ ਏਰੀਆ ਦੇ ਵਿੱਚ ਜਿਹੜਾ ਅਸੀਂ ਫਲੈਗ ਮਾਰਚ ਕੀਤਾ, ਤਾਂ ਜੋ ਲੋਕਾਂ ਦੇ ਵਿੱਚ ਵਿਸ਼ਵਾਸ ਬਣਾਈ ਰੱਖਿਆ ਜਾ ਸਕੇ, ਲਾਅ ਐਂਡ ਆਰਡਰ ਨੂੰ ਜਿਹੜਾ ਸਥਿਤੀ ਨਾਲ ਉਹਨੂੰ ਕੰਟਰੋਲ ਵਿੱਚ ਕਰਨ ਲਈ ਤੇ ਜਿਹੜੇ ਵੀ ਹੈਗੇ ਆ ਆਪਣੇ ਇਲੈਕਸ਼ਨ ਡਿਊਟੀ ਦੇ ਸੰਬੰਧ ਵਿੱਚ ਅਸੀਂ ਮਾਰਕੀਟ ਏਰੀਆ ਦੇ ਵਿੱਚ ਐਕਸਾਈਜ਼ ਵਿਭਾਗ ਦੀ ਟੀਮ ਨੂੰ ਨਾਲ ਲੈ ਕੇ ਤੇ ਪੈਰਾਮਿਲਟਰੀ ਦੀ ਫੋਰਸ ਨੂੰ ਆਪਣੀ ਕੰਪਨੀ ਨੂੰ ਨਾਲ ਲੈ ਕੇ ਥਾਣਾ ਮੁੱਲਾਂਪੁਰ ਦੇ ਏਰੀਆ 'ਚ ਰੋਡ ਮਾਰਚ ਕੀਤਾ ਹੈ।
ਅੱਛਾ ਸਰ, ਜਿਸ ਤਰੀਕੇ ਨਾਲ ਚੋਣਾਂ ਵਿੱਚ ਕਾਫੀ ਸ਼ਰਾਰਤੀ ਅਨਸਰ, ਮਾੜੇ ਅਨਸਰ ਵੀ ਹੁੰਦੇ ਨੇ, ਜਿਹੜੇ ਬੂਥ ਕੈਪਚਰ ਕਰਦੇ ਨੇ ਜਾਂ ਫਿਰ ਇੱਦਾਂ ਚੋਣਾਂ ਦੇ ਵਿੱਚ ਕਾਫੀ ਹੋਰ ਤਰੀਕੇ ਦਾ ਨਸ਼ਾ ਸਪਲਾਈ ਕਰਨ ਜਾਂ ਫਿਰ ਜਿਸ ਤਰੀਕੇ ਦੇ ਨਾਲ ਕਰਦੇ ਨੇ ਕੰਮ, ਤਾਂ ਉਹਨਾਂ ਦੇ ਉੱਤੇ ਕਿਵੇਂ ਦੀ ਨਜ਼ਰ ਰੱਖੀ ਜਾ ਰਹੀ?
ਹਾਂਜੀ, ਇਸ ਸੰਬੰਧ ਵਿੱਚ ਸਾਡੀਆਂ ਇੰਟਰਸਟੇਟ ਨਾਕੇ ਲੱਗੇ ਹੋਏ ਆ ਜੀ। ਸਿਵਲ ਮਹਿਕਮੇ ਨਾਲ ਜੁਆਇੰਟ ਟੀਮਾਂ ਜਿਹੜੀਆਂ ਲਗਾਤਾਰ 24 ਘੰਟੇ ਕੰਮ ਕਰ ਰਹੀਆਂ ਤੇ ਇਸ ਤੋਂ ਇਲਾਵਾ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਤੇ ਜਿਹੜੇ ਹਰੇਕ ਆਪਣੇ ਪਿੰਡਾਂ ਦੇ ਵਿੱਚ ਕਲਸਟਰ ਬਣਾ ਕੇ ਜਿਹੜੀ ਪੈਟਰੋਲਿੰਗ ਪਾਰਟੀਆਂ ਨਾਲ ਨਿਗਾਹ ਰੱਖੀ ਜਾਵੇਗੀ। ਇਸ ਤੋਂ ਇਲਾਵਾ ਜਿਹੜੇ ਜੀਓ ਅਫਸਰ ਆ, ਉਹਨਾਂ ਦੀ ਵੱਖਰੀ ਡਿਊਟੀ ਲਗਾਈ ਗਈ ਆ। ਇਸ ਸੰਬੰਧੀ ਜਿਹੜੀ ਆ ਲਗਾਤਾਰ ਜਿਹੜੀ ਆ ਨਿਗਰਾਨੀ ਮਾੜੇ ਅਨਸਰਾਂ ਤੇ ਰੱਖੀ ਜਾ ਰਹੀ ਆ ਤੇ ਜਿਹੜੇ ਵੀ ਮਾੜੇ ਅਨਸਰ ਆ।
ਸਰ, ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ ਕਾਫੀ ਜਿਹੜੀ ਇਹ ਸ਼ਰਾਬ ਹੈ, ਉਹ ਵੀ ਜਿਹੜੀ ਵੰਡੀ ਜਾਂਦੀ ਹੈ ਨਜਾਇਜ਼ ਤੌਰ ਤੇ, ਤਾਂ ਉਹਨਾਂ ਦੇ ਉੱਤੇ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ? ਤੁਹਾਡੇ ਕੋਲ ਐਕਸਾਈਜ਼ ਮਹਿਕਮਾ ਹੈ। ਹਾਂਜੀ।
ਸਾਡੇ ਮਾਨਯੋਗ ਆਬਕਾਰੀ ਕਮਿਸ਼ਨਰ ਜੀ ਦੇ ਹੁਕਮਾਂ ਦੇ ਅਨੁਸਾਰ ਅਸੀਂ ਸਾਰੇ ਮੋਹਾਲੀ ਡਿਸਟ੍ਰਿਕਟ ਤੇ ਸਾਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਟੀਮਾਂ ਬਣਾਈਆਂ ਹੋਈਆਂ ਨੇ ਤੇ ਅੱਜ ਤੱਕ ਪਿਛਲੇ 15-20 ਦਿਨਾਂ ਵਿੱਚ ਮੋਹਾਲੀ ਡਿਸਟ੍ਰਿਕਟ ਵਿੱਚ ਹੀ 50 ਤੋਂ ਜ਼ਿਆਦਾ FIR ਕਰਾ ਚੁੱਕੇ ਹਾਂ ਅਸੀਂ ਤੇ ਕੋਈ ਵੀ ਬਲਕ ਵਿੱਚ ਸ਼ਰਾਬ ਕਿਤੇ ਵੀ ਨਹੀਂ ਜਾ ਰਹੀ, ਬਹੁਤ ਸਖਤਾਈ ਕੀਤੀ ਹੋਈ ਹੈ।
ਕਈ ਲੋਕ ਚੰਡੀਗੜ੍ਹ ਤੋਂ ਜਾਂਦੇ ਨੇ ਜੀ, ਸਿੰਗਲ ਬੰਦਾ ਬੱਸਾਂ ਦੇ ਵਿੱਚ ਸਵਾਰ ਹੋ ਕੇ, ਉਹਨਾਂ ਦੇ ਉੱਤੇ ਕਿਹੋ ਜਿਹੀ ਤਿੱਖੀ ਨਜ਼ਰ ਰੱਖੀ ਹੈ?
ਸਾਡੇ ਨਾਕੇ ਲੱਗੇ ਹੋਏ ਨੇ, ਐਕਸਾਈਜ਼ ਵਿਭਾਗ ਦੇ ਵੀ ਨਾਕੇ ਲੱਗੇ ਹੋਏ ਨੇ, ਪੁਲਿਸ ਦੇ ਨਾਲ ਮਿਲ ਕੇ ਵੀ ਨਾਕੇ ਲੱਗੇ ਹੋਏ ਨੇ ਤੇ 24 ਘੰਟੇ ਨਾਕੇ ਚੱਲਦੇ ਪਏ ਨੇ। ਅਲੱਗ-ਅਲੱਗ ਟੀਮਾਂ ਬਣੀਆਂ ਹੋਈਆਂ ਨੇ, ਜਿਹਦੇ ਮੁਤਾਬਕ ਅਸੀਂ ਹਰ ਬੱਸ ਨੂੰ, ਟਰੱਕਾਂ ਨੂੰ, ਹਰ ਗੱਡੀਆਂ ਨੂੰ ਅਸੀਂ ਰੋਕ ਕੇ ਚੈਕਿੰਗ ਕਰਦੇ ਹਾਂ। ਈਵਨ ਅਸੀਂ ਉਹਨਾਂ ਦੇ ਨੰਬਰ ਤੇ ਉਹਨਾਂ ਦੇ ਡਰਾਈਵਰਾਂ ਦੇ ਨਾਮ ਵੀ ਨੋਟ ਕਰਦੇ ਹਾਂ।